ਜੀ ਕਾ ਖਾਲਸਾ ਜੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਹੁਣ ਗੱਫਾ ਪਾਣੀ ਜਾਣ ਲੱਗੇ ਪਾਰ ਨੂੰ। ਕੰਮ ਦਾ ਬਹੁਤ ਜ਼ੋਰ ਆ। ਇੱਥੇ ਆਹ ਰਹਿ ਗਿਆ ਆ ਨਵਾਂ ਬੰਦਾ ਭਰਤੀ ਹੋ ਗਿਆ ਆਪਣੇ ਫਾਰਮ ਦੇ ਵਿੱਚ।
ਬਾਕੀ
ਕੀ ਨਾਂ ਦਾ ਓਏ?
ਗੋਬਿੰਦ।
ਹੈ?
ਗੋਬਿੰਦ।
ਗੋਬਿੰਦ, ਇਹ ਨਾਂ ਤਾਂ ਬੜੀਆ ਹੈ ਯਾਰ। ਐਸਾ ਹੈ, ਮਸ਼ੀਨ ਨਾਲ ਮਿੱਟੀ ਨਹੀਂ ਲਾਈ?
ਮਸ਼ੀਨ ਨੂੰ ਕਹਿੰਦੇ ਰੇਤਾ ਵਾਲਾ ਨਹੀਂ ਨਹੀਂ ਲੱਗੂਗਾ।
ਐਵੇਂ ਮਾਰੀ ਜਾਂਦੇ, ਬੰਨਾ ਚੁੱਕਿਆ ਜਾਣਾ ਸੀ। ਆਹ ਤਾਂ ਸਗੋਂ ਵਧੀਆ ਬਣਨਾ ਸੀ ਤੇ।
ਅਸੀਂ ਇਹਦੇ ਨਹੀਂ ਮਿੱਟੀ ਲਾਉਂਦੇ, ਇਦਾਂ ਹੀ ਹੱਥ ਹੀ ਲਾਉਂਦੇ।
ਉਹਨਾਂ ਨੂੰ ਪਤਾ ਭਈਏ ਲੱਗੇ ਆ।
ਬਸ ਫਿਰ।
ਚਲੋ, ਆ ਕਮਲਾ ਕਿੱਧਰ ਫਿਰਦਾ ਆਪਣਾ? ਅੱਜ ਦਰਿਆ ਕਾਫੀ ਚੜ੍ਹਾਈ 'ਚ ਫੇਰ, ਕਿਉਂਕਿ ਅੱਜ ਪਾਣੀ ਚੜਿਆ ਕੱਲ੍ਹ ਨਾਲੋਂ। ਵੇਖੋ ਕਿੰਨਾ ਕੁ ਚੜਦਾ। ਦਰਿਆ ਨੇ ਕਦੀ ਚੜ੍ਹਨਾ, ਕਦੀ ਲਹਿਣਾ। ਹੁਣ ਇਹਦਾ ਇਹੋ ਟਾਈਮ ਆ, ਪੂਰੇ ਦੋ ਮਹੀਨੇ ਇਹੋ ਡਰ, ਕਦੀ ਆ ਗਿਆ ਜੀ, ਕਦੀ ਚਲੇ ਗਿਆ ਜੀ। ਬੱਦਲਵਾਈ ਫੇਰ ਫੁੱਲਦੀ ਫੇਰ। ਹੁਣ ਨੋਮਨੀ ਗੋਲਡ ਆਪਣੀ ਚੱਲਣ ਡਈ ਆ। ਇਹ ਸੌ ਐਮ ਐਲ ਕਿੱਲੇ ਦੀ ਪੈਣ ਡਈ ਡੋਜ਼। ਤੇ ਇਹ ਜਿਹੜਾ ਪੰਪ ਆ ਸਾਰਾ ਨੋਮਨੀ ਗੋਲਡ ਦਾ ਲੱਗੂਗਾ, ਜਿੱਥੇ ਬੂਈ ਵੀ ਆ, ਸਾਰਾ ਕੱਖ ਭਲਾ ਕਿੱਦਾਂ ਮਾਰਦੀ ਕਿੱਦਾਂ ਨਹੀਂ। ਇਹਦਾ ਰਿਜ਼ਲਟ ਵੀ ਤੁਹਾਡੇ ਨਾਲ ਕਰਾਂਗੇ ਸਾਂਝਾ। ਕਿ ਨੋਵਾ ਲੱਕ ਜਿਹੜੀ ਆ ਉਹਦਾ ਉਹ ਉਹਦਾ ਕੱਲਾ ਵੱਖਰਾ ਪੰਪ ਲਾਵਾਂਗੇ, ਉਹਦਾ ਰਿਜ਼ਲਟ ਤੁਹਾਡੇ ਨਾਲ ਸਾਂਝਾ ਕਰਾਂਗੇ। ਜਿਹੜੀ ਵਧੀਆ ਆਈ ਉਹ ਕਰ ਸਕਦੇ ਤੁਸੀਂ। ਬਾਕੀ ਜਿੱਦਾਂ ਦਾ ਸਿਸਟਮ ਹੋਇਆ।
ਲੋ ਜੀ, ਮਰੋ ਵਾਲੇ ਪੜਾਅ ਚ ਆਏ ਆ। ਪੱਤੇ ਕੱਦ ਮਾਰਨ ਦੇ ਆ ਤੇ ਇਧਰ ਟਰੈਕਟਰ ਲਿਪਣ ਦਿਆ ਵਟਾਂ ਤੇ ਆਹ ਖਾਦ ਵਾਲੀ ਖੜੋਤੀ, ਖਾਦ ਪੈ ਗਈ ਆ। ਇਹ ਸੱਤ ਕੁ ਕਿੱਲੇ ਥਾਂ ਵਾ, ਛੇ ਸੱਤ ਕਿੱਲੇ ਵਾ। ਇੱਧਰ ਕੰਮ ਸ਼ੁਰੂ ਆ। ਮੁੜ ਕੇ ਆਪਣੇ ਐਂਡਲਾ ਪੜਾਅ ਇੱਕ ਰਹਿ ਜਾਣਾ ਬਸ ਬਾਈਆਂ ਤੀਆਂ ਕਿੱਲਿਆਂ ਦਾ, ਇੱਧਰਲਾ ਭਲਕੇ ਨਿਬੜ ਜੂਗਾ। ਰਣਜੋਤ ਸੌਂ ਦਿਆ ਆਪਣਾ ਵਟਾਂ ਲਿਪਣ। ਓਏ ਓਏ, ਬੰਦ ਕਰ ਦੇ। ਹਾਂ, ਬਸ ਕੇ ਕਦੋਂ ਖੱਤੇ ਆ ਰਹਿ ਗਏ ਤੇ ਚਲੋ।
ਜਾਮ ਨੂੰ ਲੱਗੇ ਉੱਤੇ ਜੋਧਿਆ, ਜਾਮ ਨੂੰ ਲਾਈਏ ਮੁੜ ਕੇ ਓਏ।
ਯਾਰ ਆਪ ਧੁੱਪ ਲੱਗੀ ਆ।
ਆਉਂਦਿਆ ਮਿੱਠੂ ਲੈ ਕੇ। ਵੈਸੇ ਉਧਰ ਰਿਕਾਰਡ ਵੇਖ ਲਾ ਲਾਏ ਉਹਨੇ ਪੁਰਾਣੇ ਲਾਈਂਬਰ ਨੇ, ਪੁਰਾਣੇ ਰਿਕਾਰਡ ਲਾਏ ਉਹਨੇ ਸੁਣਨ ਵਾਲੇ। ਰਾਣਾ ਤੇ ਡਿੱਗਦਾ ਇਹਨੂੰ ਆਉਂਦਾ ਤੇ ਡਿੱਗਦਾ ਹੀ ਉਹਨੂੰ ਜਾਂਦਾ ਉਧਰੇ। ਉਹਨੇ ਵੱਟ ਫੇਰ ਤੋਂ ਵੇਖੀ ਵੇਖੀ, ਓ ਓਏ ਓਏ
ਚੰਗੀ ਭਲੀ ਵੱਟ ਬਣੀ ਐ, ਬੰਨੇ ਮਿੱਟੀ ਲਵਾ ਦੇ
ਇੱਧਰ ਕਾਤੋਂ ਲਾਈ ਐ? ਚੰਗੀ ਭਲੀ ਐ ਬੰਨੇ ਲਾਉਣੀ ਬਾ ਲੱਗ ਗਈ ਤੇ ਉਧਰੋਂ ਤੂੰ ਐ ਨਾਲੇ ਵਿੱਚ ਮਿੱਟੀ ਡਿੱਗ ਪਈ ਆਵੇ ਫੇਰ। ਲਈ ਆਉਂਦਾ ਮਿੱਠੂ, ਰੋਟੀਆਂ ਲਿਆਉਂਦਿਆ ਵਾ
ਆ। ਲਾਵਾ ਦੋ ਵੱਟਾਂ ਰਹਿ ਗਈਆਂ।
ਔੜੀਆਂ ਲਾਇਆ।
ਫਾਰਮ ਤੇ ਰਗੜਾ ਲਾਇਆ ਸੀ ਤੇ ਗਰਮੀ ਬੜੀ ਬਾਹਰ, ਤੇ ਹੁਣ ਏਸੀ 'ਚ ਬਹਿ ਕੇ ਪੀਣ ਲੱਗੇ ਆ। ਆ ਜਾਓ ਜਿੰਨੇ ਮੇਰੇ ਵੀਰਾਂ ਨੇ, ਹੁਣ ਤੇ ਖਤਮ ਹੋ ਜਾਣਾ, ਹੁਣ ਕੀ ਲਾਉਣਾ ਹੁਣ ਬਸ ਤੇ ਬੰਦੇ ਛਕਣ ਡਏ ਸਾਰੇ। ਹੋ ਵਾਹਿਗੁਰੂ। ਅੱਜ ਛੱਡਿਆ ਸੀ ਸੋਲਾਂ ਦੇ, ਹੁਣ ਇਹਨਾਂ ਨੂੰ ਧੁੱਪੇ ਗਰਮੀ ਕੀ ਮਨਾਉਣੀ, ਛਾਵੇਂ ਹੀ ਗਰਮੀ ਬਹੁਤ ਜ਼ਿਆਦਾ ਮਨਾਉਣ ਡੇ। ਥੋੜ੍ਹਾ ਇਹਨੂੰ ਬੰਨ੍ਹ ਕੇ ਰੱਖੀਦਾ, ਇਹ ਮੁੜ ਕੇ ਨਾ ਖਰਾਬ ਬੜਾ ਕਰਦੇ। ਚੱਲ ਮਾਮਾ ਚੱਲ ਗਏ ਯਾਰ, ਕਰਨੀ ਪੈਣੀ ਆਪਾਂ ਨੂੰ।
ਆਪਣੀ ਦੋਨਾਂ ਦੀ ਵੀਡੀਓ।
ਬਣਾਈ ਜਾ ਕੋਈ ਨੀ। ਆ ਜਾ। ਮਾਮਾ ਕਹਿੰਦਾ ਮੈਂ ਵੀਡੀਓ ਪਾਉਣੀ ਆ ਗੱਡੀ ਤੇ, ਮਾਮੇ ਨਾਲ ਵੀਡੀਓ ਪਵਾ ਦਈਏ ਯਾਰ।
ਗਾਣਾ ਤਾਂ ਲੱਗਣਾ ਨਹੀਂ ਤੇ।
ਐ ਮਾਮਾ ਪੂਰੀ ਗਾਡਰ ਵੀਡੀਓ ਬਣਾਉਂਦਾ ਵੀ। ਚੱਲ ਮਾਮੇ ਚੱਲੀਏ, ਏਸੀ ਦਾ ਛੱਡੀਏ ਖਹਿੜਾ, ਹੁਣ ਟਾਈਮ ਹੋ ਗਿਆ ਆਪਣਾ, ਹੁਣ ਸਾਢੇ ਤਿੰਨ ਹੋ ਗਏ ਆ, ਹੋ ਜਾਣਾ ਠੰਡਾ ਹੁਣ।
ਸਪਰੇਅ ਦਾ ਕੰਮ ਆਪਣਾ ਹੁਣ ਨਿਬੇੜੀਏ ਦਵਾ ਦਵਾ। ਓ ਵਾਹਿਗੁਰੂ। ਹੁਣ ਸਾਰੇ ਝੋਨੇ ਨੂੰ ਮਾਰ ਕੇ ਗੇੜਾ, ਆਹ ਹਾਲਤ ਹੋ ਜਾਂਦੀ ਆ। ਕਿਉਂਕਿ ਗੇੜਾ ਮਾਰਾਂਗੇ ਪਤਾ ਲੱਗ ਜਾਂਦਾ ਝੋਨੇ ਦੇ ਵਿੱਚ ਕੀ ਖਰਾਬੀ ਤੇ ਕੀ ਨਹੀਂ। ਇੱਕ ਚੂਹਾ ਹੁਣ ਬਹੁਤ ਪੈਣ ਡਿਆ ਪਿਆ ਝੋਨੇ ਨੂੰ। ਇੱਕ ਦਰਿਆ ਬਹੁਤ ਜ਼ਿਆਦਾ ਚੜ੍ਹਾਈ 'ਚ ਆ, ਦਰਿਆ ਫੁੱਲ ਹੀ ਚੜ੍ਹ ਗਿਆ ਅੱਜ। ਵੇਖੋ ਹੁਣ ਕਿੱਦਣ ਲਹਿੰਦਾ ਵਾ। ਤੇ ਗੇੜਾ ਮਾਰ ਕੇ ਮਨ ਨਜ਼ਾਰਾ ਆ ਗਿਆ। ਸਾਂਭਿਆ ਵਾ ਤੂੰ ਝੋਨਾ, ਝੋਨਾ ਸਾਂਭ ਲਿਆ ਤੂੰ ਐਰਕੀ। ਇਹਨੇ ਭਈਏ ਨੇ ਨੀਲਿਆਂ ਤੋਂ ਬਚਾ ਲਿਆ, ਇਹਨੂੰ ਫੋਨ ਲੈ ਕੇ ਦੇਣਾ ਅਗਲੇ ਮਹੀਨੇ ਹੁਣ। ਕਿਤਨਾ ਚਿਰ ਹੋ ਗਿਆ?
ਚਾਲੀ ਸੈਕਿੰਡ।
ਚਾਲੀ ਦਿਨ ਹੋ ਗਏ ਇਹਨੂੰ ਲਾਰੇ ਲਾਉਂਦਿਆਂ ਨੂੰ, ਹੁਣ ਇਹਨੂੰ ਫੋਨ ਲੈ ਕੇ ਦੇਣਾ। ਇਹ ਕੀ ਆ? ਸ਼ਰਦਾਈ। ਚਲੋ ਜਾ ਚੜ੍ਹਾਈ ਦੇ ਵਿੱਚ ਆ ਤੇ ਆਪਾਂ ਨੂੰ ਰੁੱਖ ਲਾਇਆ ਗੁਰੂਆ ਫਾਇਦਾ ਬੜਾ ਹੋਣ ਡਿਆ ਮੈਨੂੰ ਤੇ ਬਚ ਗਏ ਆਪਾਂ ਹਨਾ।
ਮੌਕੇ ਤੇ ਲਾਇਆ ਤਾ।
ਹੁਣ ਜਿੱਦਣ ਕਿਤੇ ਬਾਈ ਚਾਂਸ ਹੈ ਨਾ, ਇੱਥੇ ਵੀ ਸਾਰੇ ਸੁੱਟਦੇ ਨੇ ਲਿਆ ਲਿਆ ਵਾ ਤੂੰ ਤਾਜੇ।
ਔਰ ਉਤਾਲੀ ਵੱਟ ਬਣੇ ਦੋ।
ਲੈ ਖੋਲ ਪੁੱਤ। ਇਹਨੇ ਉਤਰ ਮੈਨੂੰ ਜ਼ਿਆਦਾ ਅੱਗੇ ਫਰੇਮ ਆ ਜਾ ਕੀਤਾ।
ਅੱਸੇ ਦਾ ਪਤੰਗ
ਸ਼ਿਬਰੀ ਜੀ ਬੇੜੀ ਨਾਲ ਰੱਸਾ ਫੇਰ ਟੁੱਟ ਗਿਆ ਸਾਡਾ। ਅਸਲੀ ਬਣਾਈ ਆ ਬੇੜੀ, ਵਿਖਾਈ ਬੰਦਿਆਂ ਨੂੰ।
ਲੈ ਚਲੋ ਬੱਲਾ ਸੋ।
ਫੋਨ ਨਾ ਸੁੱਟਦੀ ਆ, ਫੋਨ ਨਹੀਂ ਲੱਭਣਾ, ਓਨੇ ਦੀ ਬੇੜੀ ਆ।
ਤੂੰ ਫਟੀ ਫਟੀ ਕਰਦੀ ਬੇੜੀ ਉਹਨੂੰ ਵੀ ਕਿੱਥੇ ਆ?
ਇੱਧਰ ਆਹ ਵੇਖ ਲਓ ਬੇੜੀ ਅੱਜ ਲੰਘਣਾ।
ਆਹ ਵੇਖ ਲੱਕੜ ਵਾਲੀ ਬੇੜੀ ਅੱਜ।
ਐ ਕਰਦੀ ਆਣੀ।
ਇਹ ਐਂ ਹੀ ਕਰਦੀ ਜਾਣੀ। ਚੜਾਈ ਬਜਾਈ ਬਜੂਈ ਤੇ ਲਾਇਆ ਕਰੋ।
ਆਪਣੇ ਬੇੜੀ ਉਹ ਉਧਰ ਰੱਸਾ ਟੁੱਟ ਗਿਆ।
ਫੜ ਲਾ ਫੋਨ।
ਆਏ ਜਿਹਨੇ ਝੂਟਾ ਲੈਣਾ ਸਾਡੇ।
ਹਾਂ।
ਝੂਟਾ ਇਹਦੇ ਚ ਤੇ ਕਿਸੇ ਨੇ ਲੱਖ ਰੁਪਈਆ ਦੇ ਤਾ ਹਨਾ, ਜਾ ਭਰਾ ਮੈਂ ਨਹੀਂ ਜਾਣਾ। ਸਾਲਿਆ ਮੇਰੀਆਂ ਵੱਖੀਆਂ ਚੜ ਗਈਆਂ।
ਹੁਣ ਚੱਲਿਆ।
ਹੁਣ ਕਿੱਥੇ ਆ?
ਮੈਂ ਤਾਂ ਉਤਰਾਂ ਉਧਰ ਦਿਖਾਈ ਜਾਣਾ।
ਚੋਬਣਾ ਜ਼ੋਰ ਨਾਲ, ਜ਼ੋਰ ਨਾਲ ਚੋਬਣਾ। ਤੇਰੇ ਵਾਲੇ ਬੰਨੇ ਡਿੱਗਦੀ ਆ ਬੇੜੀ।
ਇੱਥੋਂ ਕਿ ਨਿਕਲੀ ਜਾਣਾ ਆਪਾਂ।
ਰੱਸੇ ਨਾਲ ਮੌਜ ਸੀ ਕਿ ਨਹੀਂ?
ਹੋਰ ਫਿਰ ਸਿੱਧਾ ਹੀ।
ਆ ਦੇਣਾ ਕੰਮ ਹੀ ਖਰਾਬ ਕਰਤਾ ਨਿੱਕੀ ਜਿਹੀ ਬੇੜੀ।
ਇਹ ਤਾਂ ਕੰਮ ਦਾ ਚੇਤਾ ਹੀ ਭੁੱਲ ਗਿਆ ਆਪਣੇ ਬੰਦੇ ਨੂੰ ਲਗਾਇਆ।
ਗੁਰੂਆ ਨਿੱਕੀ ਜਿਹੀ ਫੇਰ
ਮਾਣੇ ਨੂੰ ਨਾਲ ਲੈਣ ਦੋ, ਉਹਨੂੰ ਵਾਧੂ ਜਾ।
ਡਰ ਲੱਗਦਾ ਮੈਂ ਇੱਥੇ ਪਾਣੀ ਬੜਾ ਤਾਰੂ ਆ।
ਹਾਂ, ਇੱਥੇ ਪਾਣੀ ਬੜਾ ਤਗੜਾ।
ਹੁਣ ਤੂੰ ਰੁੱਖਾਂ ਹੀ ਅੜਾਏਗਾ ਅੱਜ?
ਨਹੀਂ, ਰੱਖਾਂ ਦੇ ਜਾਣਾ ਮੈਂ ਚੱਕੂਗਾ ਤਾਂ ਬਚਣਾ ਹੋਊਗਾ। ਸਾਰੇ ਸਾਰੇ ਦੇ ਲੈਂਦੇ।
ਨਹੀਂ ਨਹੀਂ, ਡਰ ਨਹੀਂ ਇਤਰਾ, ਆਪਾਂ ਰੋਜ਼ ਲੰਘਦੇ ਕਰਕੇ ਡਰ ਡੁਰ ਤੇ ਨਹੀਂ ਲੱਗਦਾ, ਪਰ ਇਹਨਾਂ
ਨਹੀਂ ਨਹੀਂ,
ਕੋਈ ਨਵਾਂ ਬੰਦਾ ਹੁੰਦਾ, ਉਹਨਾਂ ਨੇ ਚੀਕਾਂ ਮਾਰਨਾ ਹੈ।
ਇੱਥੇ ਹੈਗੀ।
ਉਹਨੇ ਚੜਨਾ ਨਹੀਂ। ਜਿਸ ਤਰ੍ਹਾਂ ਤੈਨੂੰ ਮਿਸਤਰੀ ਨੂੰ ਮੈਂ ਮਿਸਤਰੀ ਦੂਜਾ ਮਾਰਾ ਲੰਘੋ ਬੇੜੀ ਤੇ, ਕਹਿੰਦਾ ਮੇਰਾ ਵੀਰ ਅਸੀਂ ਉੱਤੋਂ ਦੀ ਆ ਜਾਂਗੇ, ਬੇੜੀ 'ਚ ਪੈਰ ਨਹੀਂ ਪਾਉਣਾ। ਉਹ ਨਹੀਂ ਨੰਗਿਆ ਚਵਾਨ, ਫੇਰ ਅਸੀਂ ਦੂਜੀ ਲੋਹੇ ਦੀ ਬੇੜੀ ਤੇ ਲੰਘਾਇਆ ਭਰਾਵਾਂ ਨੂੰ।
ਪਾਪਾ ਰੁਕਣ ਤਾਂ ਨਹੀਂ ਦਿੱਤੀ ਵੇ।
ਤੇ ਮਲਾਹ ਗੱਡੇ ਤਗੜੇ ਆ। ਅਜੇ ਮੈਂ ਉਸ ਸੁਨੀਲ ਵਾਲੀ ਥਾਂ ਤੇ ਹੁੰਦਾ ਨਾ, ਫਿਰ ਤੈਨੂੰ ਦੱਸਦਾ,
ਜਾਣ ਦਿੰਦਾ। ਹਾਂ, ਉੱਥੇ ਸਹੀ ਬੰਨੇ।
ਉੱਥੇ ਆਉਂਦਾ ਨਜ਼ਾਰਾ।
ਫੇਰ ਚੱਲੀਏ ਬਾਹਰ।
ਹੁਣ ਜੋਬਨ ਨੂੰ ਪੁੱਛ ਕੇ ਨਾ ਝੱਗ ਛੁੱਟਦੀ ਹੋਈ ਹੈ।
ਲਾਈ ਰਹਿਣ ਜਾਂਦੇ।
ਉਹਦੀ ਸ਼ਿਕਾਈ ਨਿਕਲੀ ਸੀ।
ਨੜਿਆਂ ਨੂੰ ਫੜ ਫੜ ਖਿੱਚ ਲੈਣੀ ਤਾਂ ਨੂੰ ਉੱਧਰ ਲਾਇਆ।
ਕਿਉਂ
ਨਹੀਂ ਨਹੀਂ ਜਾਣ ਡਈ ਆ ਭਰਾਵਾ, ਤੂੰ ਨਾ ਨੜਿਆਂ ਦਾ ਖਿੱਚ ਆਪ ਤੇ ਤੂੰ ਮਾਰ ਕੇ ਦੋ ਛਾਲਾਂ ਨੂੰ ਨਿਕਲ ਜਾਣਾ।
ਰਹਿਣਾ ਮੈਂ ਤੇ ਬਾਬੇ ਨੇ ਬਾਬੇ ਨੇ ਦੋਵੇਂ ਨਿਕਲਣਾ ਵਾ।
ਤੇ ਹੋਰ ਗੁਰੂਆ ਆਪਣੇ ਤੇ ਆਪਣੇ ਤੇ ਕੋਈ ਐ ਵੱਜਣਾ ਜਿਵੇਂ ਹੰਬੇ ਫਰੇਮਾਂ ਜਿਹਾ ਅੱਗੇ ਹੋਇਆ।
ਨਿਕਲ ਸੰਡੇ ਨੇ ਵੀ ਜਾਣਾ ਵਾ।
ਨਹੀਂ ਨਹੀਂ, ਬਾਬੇ ਨੂੰ ਲੈ ਕੇ ਜਾਵਾਂਗੇ ਇਹਨੂੰ, ਹੁਣ ਕਿੰਨੀ ਕੁ ਦੂਰ ਆ।
ਤੂੰ ਤੂੰ ਮੈਂ ਬਾਬਾ ਕੋ ਨਹੀਂ ਆਉਂਦਾ।
ਕੋਈ ਨਹੀਂ ਲੈ ਕੇ ਜਾਂਦਾ ਹੁੰਦਾ ਮੁੜ ਕੇ, ਮਾਵਾਂ ਪੁੱਤ ਨਹੀਂ ਸਾਂਭਦੀਆਂ ਹੁੰਦੀਆਂ। ਇੰਨਾ ਕਈ ਸਿੱਖੀ ਜਾਚ ਵੀ ਬਾਈ ਚਾਂਸ ਕਿਤੇ ਹੋ ਜੇ ਤੇ ਆਪਦਾ ਆਪ ਲੈ ਜਾਂਗੇ। ਇੰਨੀ ਕੁ ਤੇ ਜੋਗਣਾ ਵਾ ਕੁੱਤੇ ਤੇਰੀ ਤਰ ਲੈਣੀ ਹੈ।
ਮੈਂ ਉਹਦਾ ਕੁੱਤੇ ਧਾਰੀ ਨਹੀਂ ਕਰਕੇ ਨਿਕਲਿਆ ਜਿੱਦਾਂ ਇਹਨੇ ਛਾਲ ਮਰਾਈ ਮੇਰੀ।
ਮੈਂ ਜਾਣ ਕੇ ਮੈਂ ਬਾਈ ਇਹਨੇ ਕਿਹਾ, ਮੈਂ ਕਿਹਾ
ਇਹਨੇ ਆਦੇ ਛਾਲ ਮਰਾ ਦੀ ਮਾਂ ਮੈਂ ਨਿਕਲਿਆ।
ਕਿੱਦਾਂ?
ਮੈਂ ਛਾਲ ਮਾਰੀ ਆਪਦੇ ਲੋ ਕੁੰਡਾ ਫੜ ਕੇ ਬੇੜੀ ਨੂੰ,
ਹੂੰ
ਤੂੰ ਮੇਰੀ ਤੁਰ ਪਈ ਗਾਂ ਨੂੰ।
ਤੇ ਉਹ ਬੇੜੀ ਤੋਂ ਹੱਥ ਛੜੀ ਗਿਆ, ਮੈਂ ਸਿੱਧਾ ਹੀ ਥੱਲੇ ਦਸ ਮਿੰਟ ਥੱਲੋਂ ਆਇਆ ਨਹੀਂ।
ਤੇਰਾ ਬੇੜਾ ਤਰੇ।
ਮੈਂ ਜਦੋਂ ਵੇਖਿਆ ਤੇ ਬੇੜੀ ਬੜੀ ਦੂਰ ਚਲ ਗਈ।
ਮਗਰੇ ਮੈਂ ਮਾਰ ਲੱਗਾ, ਮੈਂ ਕਿਹਾ ਚੱਲ ਛੋਟਾ ਪਾਣੀ ਨਹਾਉਣੇ।
ਹੋ ਉਥੋਂ ਡਿੱਗਾ ਦਾ ਨੜਿਆ ਲੱਗਾ ਆਣ ਕੇ ਮੈਂ ਹਾੜੀ ਫੇਰ ਭਲਾ
ਨਾ ਨਾ ਕਦੀ ਵੀ ਯਾਰ ਕੋਈ
ਹੂੰ।
ਆਪਾਂ ਵੀ ਮੈਂ ਕਦੀ ਜੈਕਟ ਪਾਏ ਤੈਨੂੰ ਪਤਾ ਉਤਰੇ ਅੰਦਰ ਆਇਆ।
ਮੁੜ ਕੇ ਕੰਢੇ ਤੇ ਆਣ ਕੇ ਭਾਅ ਪੁੱਛਦੇ ਫਿਰਨਾ ਤੇ। ਚੱਲ ਸੁਨੀਲ ਫੜਾ ਦੇ ਫੋਨ।
ਲੈ ਧਰਮ ਪਰ।
ਫੋਨਾਂ ਫਾਨਾਂ ਦੀ ਗੱਲ ਹੁੰਦੀ ਆਪ ਨਿਕਲ ਹੁੰਦੀ।
ਗਾੜੀ ਪਾਣੀ ਜੰਗਲ ਵਿੱਚ ਦੀ ਹੁਣ ਜਾਣਾ ਪਊ।
ਹਾਂ, ਡੋਕੀ ਲਈ ਸੀ।
ਇੱਕ ਤਾਂ ਮੈਂ ਦੱਸਦਾ, ਜਦੋਂ ਵੀ ਵੀਡੀਓ ਬਣਾਉਣੀ ਨਾ ਇਸ ਚੀਜ਼ 'ਚ ਬਣਾਇਆ ਕਰ, ਇਹ 'ਚ ਇਹ 'ਚ ਜੀ ਅਮਰੀਕਾ ਦੀ ਡੋਂਕੀ ਹੁਣ ਸਾਡੀ। ਹੁਣ ਜਦੋਂ ਪਾਣੀ ਚੜ ਗਿਆ ਨਾ ਓਏ, ਹੁਣ ਬਸ ਇਦਾਂ ਹੀ ਕਦੀ ਪੱਟ ਪਾਣੀ ਲੰਘ ਲੈ ਤੇ ਭਲਾ ਗੋਡੇ ਗੋਡੇ ਪਾਣੀ ਲੰਘ ਲੈ। ਕੌਣ
ਸਿੱਧੀ ਬੇੜੀ ਇੱਥੇ।
ਲੈ ਹੂ ਤੁਹਾਡੀ ਸਾਲੀ। ਹੂੰ ਸੌਣ ਵੀ ਲੰਘ ਚੱਲਿਆ ਭਾਦੋਂ। ਇੱਕ ਬੰਨੇ ਕੀੜੀ ਵਾਲੀ ਪੈ ਜਾਣੀ ਮੈਨੂੰ ਯਾਦ ਆ, ਇੱਕ ਬੰਨੇ ਆਪਣਾ ਲੱਗਣਾ ਨਹੀਂ ਏ। ਆਹੋ ਸੁੱਟ ਦੋ ਵਿੱਚ, ਸੁੱਟ ਦੋ ਵਿੱਚ ਟਰੇ।
ਹਾਂ ਉਹ ਯਾਰ ਉਹਨਾਂ ਮਸ਼ੀਨ ਹੁਣ ਪਤਾ ਨਹੀਂ ਕਦੋਂ ਵੱਢਣਾ ਈ, ਐਂ ਦੀ ਆਪਣੇ ਖੱਤਿਆਂ ਵਿੱਚ ਦੀ ਗਈ ਲੈ।
ਭਰਾਵਾ ਉਹ ਨਾ ਹਨੇਰੇ ਵੱਢਣੇ, ਹੁਣ ਕੀ ਕਰਾਂਗੇ ਹਨੇਰੇ 'ਚ?
ਉਹ ਵੱਟਾਂ ਬੰਨ ਕੇ ਆਉਣੀਆਂ ਵਾ ਤੇ ਕੋਹੋ ਗੱਲ ਫਿਰ
ਹੋ ਆਪੇ ਬੰਨ ਕੇ ਆਉਂਗੇ ਜਾਂ ਰਾਜੂ ਬੰਨ ਕੇ ਆਊ।
ਭਈਆਂ ਨੂੰ ਮੈਂ ਕਿਹਾ ਜਾਂ ਫਿਰ ਆ ਜਿਓ ਜਦੋਂ।
ਰਾਜੂ ਨੂੰ ਆਖ ਦੋ ਨਾ।
ਹੈਂ?
ਰਾਜੂ ਨੂੰ ਆਖ ਦੇ ਨਾ।
ਵੇਖ ਆ ਆ ਚੱਪਲਾਂ ਤੇਰੀਆਂ ਜੋਦੇ। ਨਹੀਂ ਆ ਮੇਰੀਆਂ। ਨਹੀਂ, ਆ ਨਹੀਂ ਮੇਰੀਆਂ ਮੇਰੀਆਂ
ਹੁਣ ਆਪਣੇ ਐਸ ਪਲਾਟ ਤੇ ਕੰਮ ਚੱਲਣ ਡਿਆ।
ਮੇਰੀਆਂ ਕਿਹੜੀਆਂ ਫਿਰ ਯਾਰ? ਮੈਂ ਨਵੀਆਂ ਲਿਆਂਦੀਆਂ ਯਾਰ ਮੇਰੀ।
ਉਹ ਭਰਾਵਾ ਨਵੀਆਂ ਵੇ ਪੈ ਗਿਆ ਇੱਕ ਦੇ ਦੁਕਾਨ ਪਿੰਡ 'ਚ ਇੱਕ ਆ ਤੇ ਸਾਰਿਆਂ ਦਾ ਮਾਰ ਕੇ ਇੱਕੋ ਜਿਹਾ।
ਭਰਾਵਾ ਨਹੀਂ ਆਵੇ ਆ।